ਕੀ ਮੰਗ ਕੀ ਕਰਦੇ ਸਰਕਾਰ ਕੋਲੋਂ?
ਮੰਗ ਤੇ ਸਾਡੀ ਕੋਈ ਜ਼ਿਆਦਾ ਵੱਡੀ ਨਹੀਂ ਸਰਕਾਰ ਤੋਂ।
ਹਾਂ ਹਾਂ
ਬਸ ਛੋਟੀ ਜੀ ਮੰਗ ਆ ਕਿ ਅੱਧੀ ਕੁ HP ਦਾ ਪੰਪ ਲੈ ਦੇਣ।
ਅੱਛਾ।
ਕਿ ਅਸੀਂ ਜਿਹੜਾ ਪਾਣੀ ਉਹ ਨਾਲੋਂ ਨਾਲ ਕੱਢਦੇ ਰਹੀਏ।
ਟੁੱਲੂ ਰਾਣੇ ਵੀਰ, ਛੱਪੜ ਜਿੰਨਾ ਚਿਰ ਸਾਰੇ ਖਾਲੀ ਹੋ ਕੇ ਤੇ ਪਾਣੀ ਦਾ ਨਿਕਾਸ ਬਾਹਰ ਨਹੀਂ ਨਾ ਹੁੰਦਾ ਇਹਨਾਂ ਦਾ, ਤੇ ਓਨਾ ਚਿਰ ਇਹਦਾ ਕੋਈ ਹੱਲ ਨਹੀਂਗਾ।
ਹਾਂ ਹਾਂ, ਉਹ
ਖਾਲੀ ਕਰਕੇ ਡੂੰਘੇ ਜਿੰਨੇ ਮਰਜ਼ੀ ਕਰੀ ਜਾਈਏ ਆਪਾਂ ਇਹਨਾਂ ਨੂੰ।
ਹਾਂ, ਪਰ ਪੋਰੇ ਪੈ ਗਈ ਨਾ, ਇਹ ਪੈਲੀਆਂ ਨਿਕਲਣੇ ਚਾਹੀਦੇ ਆ।
ਹਾਂ।
हे प्रभु, हे हरि राम कृष्ण जगन्नाथ प्रेमानंद, ये क्या हुआ? हमारे गांव में पानी आ गया, हमारा तो गमछा भी खुल गया।
ਦੇਖੋ ਤੁਸੀਂ ਕਿਵੇਂ ਹੜ੍ਹ ਆਇਆ ਪਿਆ ਪਾਣੀ ਦਾ, ਤੇ ਆਪਾਂ ਗੱਲਬਾਤ ਕਰਦੇ ਆਂ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ ਉਹਨਾਂ ਨਾਲ ਗੱਲਬਾਤ ਕਰਦੇ ਆਂ। ਹਾਂਜੀ ਵੀਰ ਜੀ, ਕੀ ਹਾਲ ਆ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ।
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਤੇ ਕੀ ਗੱਲ ਬਣੀ ਐ, ਬੱਦਲ ਬੁੱਦਲ ਪਾਟ ਗਏ ਤੇ ਕੀ ਚੱਕਰ ਹੋਇਆ ਏ?
ਪਰ ਸਾਡੇ ਭਾ ਦੇ ਤੇ ਬੱਦਲ ਹੀ ਫਟੇ ਆ ਕਿ ਜਿਹੜਾ ਪਾਣੀ ਆ ਉਹ ਕੰਧਾਂ ਟੱਪ ਕੇ ਐਨੂੰ ਆਉਂਦੇ ਹਣ ਤੇ।
ਅੱਛਾ, ਤੇ ਇਹ ਪਰਲੇ ਬੰਨੇ ਕੋਈ ਮਤਲਬ ਦਰਿਆ ਦਰਿਊ ਆ ਜਾਂ ਕੀ ਚੱਕਰ ਹੈ, ਇੰਨਾ ਪਾਣੀ ਕਿਉਂ ਆ ਗਿਆ ਇੱਥੇ?
ਇਹ ਪਰਲੇ ਪਾਸੇ ਹੈਗਾ ਤੇ ਛੱਪੜ ਹੀ, ਪਰ ਹੁਣ ਜੰਗਲ ਹੀ ਲੱਗਣ ਦਿਆ ਵਾ ਜਿੰਨਾ ਗੰਦ ਵਾ ਉਹਦੇ 'ਚ।
ਹਾਂ, ਇੱਕ ਪਾਸੇ ਤੇ ਜੰਗਲ ਤੇ ਦੂਜੇ ਪਾਸੇ ਆਪਾਂ ਕਹਿ ਸਕਦੇ ਹਾਂ ਵੀ ਇਹ ਦਰਿਆ ਵੀ ਆ।
ਹਾਂਜੀ ਹਾਂਜੀ, ਦਰਿਆ।
ਇਹ ਤਾਂ ਦਰਿਆ ਨਾਲ ਵੀ ਬੁਰਾ ਹਾਲ ਹੋਇਆ ਪਿਆ ਵਾ। ਤੇ ਹੁਣ
ਪਰ ਇਹ ਜੰਗਲ ਰਹਿ ਗਿਆ ਤੇ ਛੱਪੜ ਜਿਹੜਾ ਉਹ ਇੱਧਰ ਹਵੇਲੀ 'ਚ ਆ ਗਿਆ ਵਾ।
ਅੱਛਾ, ਹੁਣ ਤੁਸੀਂ ਕੀ ਮੰਗ ਕੀ ਕਰਦੇ ਸਰਕਾਰ ਕੋਲੋਂ?
ਹਾਂਜੀ। ਮੰਗ ਤੇ ਸਾਡੀ ਕੋਈ ਜ਼ਿਆਦਾ ਵੱਡੀ ਨਹੀਂ ਸਰਕਾਰ ਤੋਂ।
ਹਾਂ ਹਾਂ
ਬਸ ਛੋਟੀ ਜੀ ਮੰਗ ਆ ਕਿ ਅੱਧੀ ਕੁ HP ਦਾ ਪੰਪ ਲੈ ਦੇਣ ਕਿ ਅਸੀਂ ਜਿਹੜਾ ਪਾਣੀ ਉਹ ਨਾਲੋਂ ਨਾਲ ਕੱਢਦੇ ਰਹੀਏ।
ਅੱਛਾ। ਟੁੱਲੂ ਪੰਪ ਜਿਹੜਾ ਵਾ ਉਹ ਲੈ ਦੇਣ ਤੁਹਾਨੂੰ ਹੁਣ ਇੱਕ, ਤੇ ਇਹ ਪਾਣੀ ਜਿਹੜਾ ਵਾ ਇਹ ਬਾਹਰ ਕੱਢਦੇ ਰਹੋ ਤੁਸੀਂ।
ਹਾਂਜੀ ਹਾਂਜੀ, ਬਾਹਰ ਕੱਢਦੇ ਰਹੀਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਜੇ ਕੋਈ ਹੋਰ ਹੈਗੀ ਹੈ ਤੁਹਾਡੀ ਮੰਗ ਤੇ ਦੱਸੋ, ਆਪਾਂ ਤੁਹਾਡੀ ਜਿਹੜੀ ਹੈ ਇਹ ਗੱਲਬਾਤ ਸਾਰੀ ਆਪਾਂ ਸਰਕਾਰ ਤੱਕ ਪਹੁੰਚਾਵਾਂਗੇ, ਤੇ ਜੇ ਕੋਈ ਹੋਰ ਮੰਗ ਆ ਤੇ ਦੱਸੋ।
ਨਹੀਂ, ਮੰਗ ਵੀਰ ਜੀ ਹੋਰ ਸਾਡੀ ਤੇ ਕੋਈ ਨਹੀਂ ਆ।
ਚਲੋ ਆਪਾਂ ਇੱਕ ਕੰਮ ਕਰਦੇ ਹਾਂ, ਉਹਨਾਂ ਤੋਂ ਟੁੱਲੂ ਪੰਪ ਦੋ ਲੈ ਦਿੰਨੇ ਤੁਹਾਨੂੰ।
ਹਾਂਜੀ ਹਾਂਜੀ, ਟੁੱਲੂ ਪੰਪ ਦੋਵਾਂ ਨਾਲ ਤੇ ਨਹੀਂ ਸਰਨਾ, ਕਿਉਂਕਿ ਇਕੱਲਾ ਮੇਰਾ ਘਰ ਨਹੀਂ ਆ, ਇੱਥੇ ਆ ਲਾਗੇ ਲਾਗੇ ਸਾਰਿਆਂ ਘਰ ਡੁੱਬਣ ਦੇ ਆ।
ਹਾਂ, ਇਹ ਠੀਕ ਆ, ਠੀਕ ਆ।
ਹਾਂਜੀ,
ਤੇ ਇਹਦਾ ਮਤਲਬ ਵੀ ਆਪਾਂ ਲਗਭਗ ਜ਼ਿਆਦਾ ਨਹੀਂ ਤੇ ਕਿੰਨੇ ਕੁ ਟੁੱਲੂ ਪੰਪਾਂ ਦੀ ਡਿਮਾਂਡ ਰੱਖੀਏ?
10 ਕੁ ਤੇ ਚਾਹੀਦੇ ਹੀ ਆ।
10 ਕੁ ਟੁੱਲੂ ਪੰਪ ਜਿਹੜੇ ਆ, ਇਹ ਜਿਹੜੇ ਛੱਪੜ ਦੇ ਲਾਗੇ ਲਾਗੇ ਘਰ ਵਾ ਉਹਨਾਂ ਨੂੰ ਚਾਹੀਦੇ ਹੀ ਚਾਹੀਦੇ ਆ।
ਹਾਂਜੀ ਹਾਂਜੀ, ਛੱਪੜ ਦੇ ਲਾਗੇ ਲਾਗੇ 10 ਆ ਤੇ 4-5 ਐਕਸਟਰਾ ਹੋਣ, ਜਿਹੜੇ ਪਿੱਛੇ ਜਿਹੜੇ ਸੀਵਰੇਜ ਉਛਲੇ ਪਏ ਆ ਉਹਨਾਂ ਲਈ ਵੀ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਚਲੋ ਠੀਕ ਆ। ਤੇ ਆਪਾਂ ਨੇ ਕੋਲੇ ਹੁਣ ਹੈਗਾ ਕੋਈ ਟੁੱਲੂ ਪੰਪ ਕਿ ਜਾਂ ਆਪਾਂ ਹੁਣ?
ਹੁਣ ਤੇ ਜੀ ਮੰਗ ਵਰਤ ਕੇ ਲਿਆਂਦਾ ਵਾ ਪਿੰਡ ਚੋਂ।
ਅੱਛਾ, ਆਹ ਟੁੱਲੂ ਪੰਪ ਲਿਆਂਦਾ ਵਾ ਹੁਣ ਤੇ ਤੁਸੀਂ ਇਹ ਲੱਗੇ ਜੇ ਹੁਣ ਲਾ ਕੇ ਤੇ ਪਾਣੀ ਬਾਹਰ ਕੱਢਣਾ।
ਹਾਂਜੀ,
ਤੇ ਪਰ ਇਹ ਪਾਣੀ ਕੱਢੋਗੇ ਕਿਧਰ ਨੂੰ?
ਪਾਣੀ ਕੱਢਣ ਲੱਗੇ ਬਾਹਰ।
ਅਗਲੇ ਪਾਸੇ ਤੁਹਾਡੇ ਵੈਸੇ ਹੀ ਦਰਿਆ ਵਾ ਇੱਧਰ।
ਬਸ ਉਹਦਾ ਦਰਿਆ ਦਾ ਪਾਣੀ ਦਰਿਆ ਨੂੰ ਵਾਪਸ ਦੇਣਾ ਹੁਣ।
ਠੀਕ ਆ, ਚਲੋ ਵੇਖਦੇ ਹੁਣ ਕੀ ਕਰਦੇ ਤੁਸੀਂ, ਕਰੋ ਮੁਸ਼ੱਕਤ ਦੇ ਨਾਲ ਅਸੀਂ ਤੁਹਾਡੇ ਲੱਗਦੇ ਆ।
ਹਾਂਜੀ। ਆਹੋ ਆਹੋ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਚੱਲ ਕੇ ਆਏ ਸਾਡੇ ਕੋਲ।
ਤੇ
ਆ ਜਾਓ ਮਾੜੇ ਜੀ, ਹੁਣ ਤੁਸੀਂ ਹੈਲਪ ਕਰਾ ਦਿਓ ਸਾਡੀ।
ਨਹੀਂ, ਹੈਲਪ ਅਸੀਂ ਇੱਥੇ ਖਲੋ ਕੇ ਕਰਾ ਸਕਦੇ ਆ, ਉੱਥੇ ਗਾੜੀ ਨਹੀਂ ਜਾ ਸਕਦੇ।
ਨਹੀਂ, ਬੇੜੀ ਆਪਾਂ ਲਿਆਂਦੀ ਇੱਕ। ਆ ਹਾਂਜੀ, ਨਹੀਂ ਅਜੇ ਤੇ ਮੰਗ ਕੇ ਲਿਆਂਦੀ ਆ।
ਅੱਛਾ, ਇੱਕ ਬੇੜੀ ਵੀ ਸੱਚ ਚਾਹੀਦੀ ਹੋਣੀ ਆਪਾਂ ਨੂੰ। ਇੱਕ ਆਪਣੀ ਬਾਹਰਲੀਆਂ ਫਿਰਨੀਆਂ ਜਿਹੜੀਆਂ ਵਾ, ਉਹਨਾਂ ਦਾ ਵੀ ਇਹੋ ਹਾਲ ਹੀ ਹੋਇਆ ਪਿਆ ਵਾ ਨਾ ਵੀ ਉੱਥੇ ਬੇੜੀ ਦੀ ਜ਼ਰੂਰਤ ਵਾ, ਉੱਥੇ ਮੋਟਰਸਾਈਕਲ ਤੇ ਲੰਘਦਾ ਨਹੀਂ।
ਉਹ ਬਾਹਰ ਵੀ ਇਹੋ ਹਾਲ ਆ, ਸੜਕਾਂ ਦੇ ਉੱਤੇ ਪਾਣੀ ਚੜਿਆ ਪਿਆ ਵਾ, ਲੋਕਾਂ ਦੇ ਝੋਨੇ ਡੁੱਬਣ ਦੇ ਲਾਗੇ ਲਾਗੇ।
ਕੀ ਕਰਨ ਲੋਕੀ ਵਿਚਾਰੇ, ਠੇਕੇ ਤੇ ਉਹਨਾਂ ਨੇ ਲਏ ਆ ਜ਼ਮੀਨ ਤੇ ਝੋਨੇ ਡੁੱਬੀ ਜਾਂਦੇ ਆ।
ਵੇਖੋ ਵੀਰ ਜੀ, ਬਿਲਕੁਲ।
ਛੱਪੜ ਦਾ ਪਾਣੀ ਝੋਨੇ 'ਚ ਜਾਂਦੇ ਆ।
ਵੇਖੋ ਵੀਰ ਜੀ, ਜਿਵੇਂ ਲਾਗੇ ਸਾਡੇ ਨਾ ਛੱਪੜ ਇੱਕ ਖਾਲੀ ਕੀਤਾ ਗਿਆ ਸੀਗਾ, ਉਹਦੇ ਵੀ ਹਾਲਾਤ ਤੁਹਾਨੂੰ ਵਿਖਾਵਾਂਗੇ। ਤੇ ਪਹਿਲਾਂ ਇੱਕ ਵਾਰੀ ਉਹ ਖਾਲੀ ਕੀਤਾ ਸੀ ਛੱਪੜ ਤੇ ਲਗਭਗ 25 ਸਾਲ ਕੱਢ ਗਿਆ ਸੀ। 25 ਸਾਲ, 25 ਸਾਲ ਬਾਅਦ ਉਹ ਛੱਪੜ ਜਿਹੜਾ ਦੁਬਾਰਾ ਖਾਲੀ ਕੀਤਾ ਗਿਆ ਕਾਂਗਰਸ ਸਰਕਾਰ ਵਿੱਚ। ਇੱਕ ਦੋ ਸਾਲਾਂ ਦੇ ਵਿੱਚ ਹੀ ਉਹ ਜਿਹੜਾ ਵਾ ਉਹ ਇੱਕ ਛੱਪੜ ਪੂਰਾ ਫੁੱਲ ਭਰ ਗਿਆ ਵਾ ਤੇ ਉਹਦਾ ਪਾਣੀ ਹੁਣ ਘਰਾਂ ਤੱਕ ਪਹੁੰਚ ਗਿਆ ਵਾ। ਤੇ ਇਹ ਤੇ ਸਾਡੀ ਤੇ ਇਹੋ ਹੀ ਆ ਸਰਕਾਰ ਨੂੰ ਬੇਨਤੀ, ਜਾਂ ਤਾਂ ਸਾਨੂੰ ਟੁੱਲੂ ਪੰਪ ਲੈ ਦਿਓ ਤੇ ਜਾਂ ਫਿਰ ਹੁਣ ਇਹਦਾ ਕੋਈ ਹੱਲ ਕੀਤਾ ਜਾਵੇ।
ਇੱਕ ਇੱਟ ਤੇ ਆਜੂ ਕਿ ਦੋ?
ਬੇਲਾ ਡੁੱਬੇ ਨਾ, ਬਸ ਟੁੱਲੂ ਪੰਪ ਨਾ ਡੁੱਬੇ, ਨਹੀਂ ਤੇ ਦੁਬਾਰਾ ਨਹੀਂ ਸਰਕਾਰ ਨੇ ਦੇਣਾ। ਇੱਕੇ ਵਾਰੀ ਸਰਕਾਰ ਨੇ ਟੁੱਲੂ ਪੰਪ ਦਿੱਤਾ, ਹੁਣ ਦੁਬਾਰਾ ਦੁਬਾਰਾ ਨਹੀਂ ਮਿਲਣਾ। ਪਹਿਲੀਆਂ ਇੱਟਾਂ ਗਵਾਚ ਗਈਆਂ, ਹੁਣ ਪਹਿਲੀਆਂ ਇੱਟਾਂ ਦਾ ਨਹੀਂ ਪਤਾ ਕਿੱਥੇ ਆ।
ਲੱਭ ਗਈ, ਲੱਭ ਗਈ।
ਬਸ ਠੀਕ ਹੈ, ਇੰਨਾ ਕੁ ਰੱਖ ਦਈਏ, ਵਾਧੂ ਆ, ਬਹੁਤ ਵਾ, ਕੋਈ ਚੱਕਰ ਨਹੀਂ ਆ।
ਬਹੁਤ ਆ।
ਆਪਣਾ ਰਾਣੇ ਤਾਰਾਂ ਨਾ ਪਾਣੀ 'ਚ ਡੁੱਬਣ ਕਿਤੇ ਵੀ, ਤਾਰਾਂ ਉੱਚੀਆਂ ਉੱਚੀਆਂ ਲਿਆਵੀਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਹੋ ਸਕਦਾ ਤੁਹਾਨੂੰ ਵੀ ਟੁੱਲੂ ਪੰਪ ਮਿਲ ਜੇ ਤਾਂ ਤੁਹਾਡੀ ਵੀ ਸੁਣਵਾਈ ਹੋ ਜੇ ਕੋਈ।
ਬਹੁਤ ਆ ਸੇਬਾ ਨਹੀਂ।
ਹੁਣ ਉਹ ਨਹੀਂ ਚੀਜ਼ਾਂ ਕਿਸੇ ਵੱਲੋਂ ਵੀ ਮਿਲਣੀਆਂ, ਉਹ ਤੁਹਾਨੂੰ ਆਪ ਹੀ ਲਿਆਉਣੀਆਂ ਪੈਣੀਆਂ। ਸੇਬੇ ਸੂਬੇ ਜਾਂ ਕੋਈ ਚੀਜ਼ ਚਾਹੀਦੀ ਆ ਨਾ ਤਾਰ ਤੂਰ ਬੰਨਣ ਵਾਸਤੇ, ਉਹ ਤੁਹਾਨੂੰ ਆਪ ਨੂੰ ਲਿਆਉਣੀ ਪੈਣੀ ਆ।
ਤੁਹਾਡੀ ਆਪਦੀ ਹੋਊ।
ਤਾਰ ਤੁਹਾਡੀ ਆਪਦੀ ਹੋਊਗੀ, ਟੁੱਲੂ ਪੰਪ ਮਿਲ ਗਿਆ ਵਾ।
ਆਈਡਾ ਉੱਚਾ ਪੈਰ ਕੱਢ ਦਿਓ।
ਪੂਰਾ ਪ੍ਰੈਸ਼ਰ ਵਾ, ਇਹਨੂੰ ਕਹਾਂ ਵੇਖੀਏ ਸਹੀ, ਪ੍ਰੈਸ਼ਰ ਤੇ ਵਿਖਾਈਏ ਹੁਣ ਲੋਕਾਂ ਨੂੰ, ਪ੍ਰੈਸ਼ਰ ਤੇ ਵਿਖਾਈਏ ਹੁਣ ਟੁੱਲੂ ਪੰਪ ਦਾ ਪ੍ਰੈਸ਼ਰ ਕਿੰਨਾ ਕੁ ਹੁੰਦਾ ਵਾ।
ਹੈਂ?
ਸਹਿਜੇ ਜੇ ਕੱਢੀ ਪੈਪ, ਪਾਣੀ ਤੇ ਬਥੇਰਾ ਕੱਢਦਾ ਵਾ। ਬਸ ਠੀਕ ਆ, ਕਰਦੇ ਪਰੇ।
ਲਓ ਜੀ, ਵੇਖੋ ਗਲੀਆਂ ਦਾ ਹਾਲ, ਆਹ ਹਾਲ ਹੋਇਆ ਪਿਆ ਜੇ ਗਲੀਆਂ ਦਾ। ਠੀਕ ਹੈ ਜੀ, ਜੇ ਇਹਨਾਂ ਗਲੀਆਂ ਨੂੰ ਵੀ ਉੱਚਾ ਕਰਤਾ ਤੇ ਇਹ ਵੀ ਪਾਣੀ ਰਹਿੰਦਾ ਖੁੰਦਾ ਲੋਕਾਂ ਦੇ ਘਰਾਂ 'ਚ ਜਾ ਵੜੂਗਾ। ਇਸ ਤੋਂ ਬਾਅਦ ਜਿਹੜੇ ਛੱਪੜ ਵਾ, ਛੱਪੜਾਂ ਦਾ ਵੀ ਤੁਹਾਨੂੰ ਹਾਲ ਵਿਖਾਉਂਦੇ ਆ। ਗਲੀਆਂ ਅਸੀਂ ਉੱਚੀਆਂ ਕਰੀ ਜਾਂਦੇ ਆ, ਇਹ ਸੋਚਦੇ ਹੀ ਨਹੀਂ ਕਿ ਵੀ ਪਾਣੀ ਦਾ ਜਿੰਨਾ ਚਿਰ ਨਿਕਾਸ ਨਹੀਂ ਆ ਉਨਾ ਚਿਰ ਇਹਦਾ ਕੋਈ ਹੱਲ ਨਹੀਂ ਆ। ਠੀਕ ਹੈ ਜੀ, ਵੱਡੀ ਗੱਲ ਅਸੀਂ ਇਹ ਵੀ ਗਲੀ ਉੱਚੀ ਕਰ ਦਿਆਂਗੇ, ਗਲੀ ਉੱਚੀ ਕਰਨ ਨਾਲ ਕੀ ਹੋਊਗਾ? ਹੋਰ ਕਿਸੇ ਗਲੀ 'ਚ ਪਾਣੀ ਖੜ੍ਹ ਜੂਗਾ, ਕਿਉਂਕਿ ਛੱਪੜ ਤੇ ਭਰੇ ਪਏ ਆ, ਸੀਵਰੇਜ ਭਰੇ ਪਏ ਆ ਪਾਣੀ ਨਾਲ। ਸਾਰੇ ਪਿੰਡ ਦਾ ਪਾਣੀ ਜਿਹੜਾ ਵਾ ਉਹ ਦੋ ਹੀ ਛੱਪੜਾਂ 'ਚ ਪੈਣ ਡਿਆ ਵਾ। ਆਹ ਵੇਖੋ ਛੱਪੜਾਂ ਦਾ ਹਾਲ ਤੁਸੀਂ, ਇੱਕ ਛੱਪੜ ਆ ਜੇ, ਠੀਕ ਹੈ ਜੀ, ਇਹ ਵੀ ਵੇਖੋ ਉੱਪਰ ਤੱਕ ਭਰਿਆ ਪਿਆ ਵਾ। ਤੇ ਆਹ ਇੱਕ ਬੰਨ ਮਾਰਿਆ ਸੀਗਾ ਘੇਰੇ ਘੇਰੇ ਮਿੱਟੀ ਦਾ, ਤੇ ਉਹ ਪਾਣੀ ਉਹਦੇ ਉੱਤੋਂ ਦੀ ਹੋ ਕੇ ਤੇ ਫਿਰ ਸੜਕ 'ਚ ਆ ਗਿਆ ਵਾ। ਤੇ ਅਜੇ ਇੱਕ ਹੀ ਮੀਂਹ ਪਿਆ, ਅਜੇ ਸਾਉਣ ਦੇ ਮਹੀਨਾ ਮੀਂਹ ਪਤਾ ਨਹੀਂ ਕਿੰਨੇ ਪੈਣੇ ਆ ਤੇ ਕੀ ਹਾਲ ਹੋਊਗਾ, ਤੁਸੀਂ ਇਹ ਸੋਚੋ। ਇੱਕ ਆਹ ਜਿਹੜਾ ਛੱਪੜ ਵਾ, ਇਹ ਕਾਂਗਰਸ ਸਰਕਾਰ ਵੇਲੇ ਖਾਲੀ ਕੀਤਾ ਗਿਆ ਸੀਗਾ, ਸਾਫ਼ ਕੀਤਾ ਗਿਆ ਸੀ ਇਹ ਛੱਪੜ, ਤੇ ਇਹਨੂੰ ਡੂੰਘਾ ਵੀ ਕੀਤਾ ਗਿਆ ਸੀ, ਤੇ ਪਰ ਇਹਨੂੰ ਜ਼ਿਆਦਾ ਸਮਾਂ ਨਹੀਂ ਹੋਇਆ ਜੇ ਡੂੰਘੇ ਕੀਤੇ ਨੂੰ। ਤੇ ਤੁਸੀਂ ਇਸ ਛੱਪੜ ਦੇ ਹਾਲਾਤ ਵੇਖੋ ਕੀ ਬਣੇ ਪਏ ਆ। ਤੇ ਬਾਕੀ ਵੇਖੋ ਸਾਡੇ ਲੋਕਾਂ ਦੀ ਵੀ ਇਹਦੇ ਵਿੱਚ ਬਹੁਤ ਵੱਡੀ ਗਲਤੀ ਆ। ਅਸੀਂ ਮੋਟਰਾਂ ਦਾ ਪਾਣੀ ਜਿਹੜਾ ਵਾ ਇੰਨਾ ਜ਼ਿਆਦਾ ਵਰਤਦੇ ਪਏ ਆ, ਜੇ ਚਮਚਾ ਵੀ ਧੋਣਾ ਤਾਂ ਅਸੀਂ ਮੋਟਰ ਦਾ ਸੁੱਚ ਹੀ ਛੱਡਣਾ ਵਾ। ਠੀਕ ਹੈ ਜੀ, ਇਹ 'ਚ ਕਿਤੇ ਨਾ ਕਿਤੇ ਸਰਕਾਰਾਂ ਦੀ ਨਹੀਂ, ਕਿਤੇ ਨਾ ਕਿਤੇ ਸਾਡੀ ਵੀ ਖੁਦ ਦੀ ਗਲਤੀ ਆ। ਤੇ ਅਸੀਂ ਪਾਣੀ ਆਪਦੇ ਸੰਕੋਚ ਨਾਲ ਨਹੀਂ ਵਰਤਦੇ, ਅਸੀਂ ਖੁਦ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਜ਼ਿੰਮੇਵਾਰ ਵਾਂ। ਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਚੀਜ਼ਾਂ ਦਾ ਮਸਲਾ ਹੱਲ ਹੋਣਾ ਜ਼ਰੂਰੀ ਆ। ਕਹਿੰਦੇ ਆ ਕਿ ਪਾਣੀ ਮੁੱਕ ਜਾਣਾ, ਪਾਣੀ ਮੁੱਕਣਾ ਨਹੀਂ ਆ, ਪਾਣੀ ਗੰਦਾ ਹੀ ਇੰਨਾ ਜ਼ਿਆਦਾ ਹੋ ਜਾਣਾ ਵਾ ਕਿ ਇਹ ਪੀਣ ਲਾਇਕ ਨਹੀਂ ਰਹਿਣਾ। ਸਾਡੇ ਵੇਖਣ 'ਚ ਪਾਣੀ ਬਹੁਤ ਹੋਊਗਾ ਪਰ ਪੀਣ ਲਾਇਕ ਨਹੀਂ ਹੋਣਾ।
ਲਓ ਜੀ, ਆਪਾਂ ਤਾਂ ਹੁਣ ਲਾਤਾ ਜੇ ਟੁੱਲੂ ਪੰਪ ਵੀ ਇੱਥੋਂ ਪਾਣੀ ਸਾਰਾ ਕੱਢਣ ਵਾਸਤੇ। ਤੇ ਬਾਕੀ ਹੁਣ ਸਾਡੀ ਬੇਨਤੀ ਆ ਸਰਕਾਰ ਅੱਗੇ ਵੀ ਤੇ ਪਿੰਡ ਦੀ ਪੰਚਾਇਤ ਅੱਗੇ ਵੀ ਕਿ ਵੀ ਗਲੀਆਂ ਨੂੰ ਉੱਚੀਆਂ ਨਾ ਕਰੀ ਜਾਓ, ਗਲੀਆਂ ਉੱਚੀਆਂ ਕੀਤੀਆਂ ਕੋਈ ਹੱਲ ਨਹੀਂ ਜੇ। ਤੇ ਜਿੰਨਾ ਚਿਰ ਪਾਣੀ ਦਾ ਨਿਕਾਸ ਨਹੀਂ ਹੁੰਦਾ ਉਨਾ ਚਿਰ ਇਹ ਛੱਪੜਾਂ ਦਾ ਇਹੋ ਹਾਲ ਹੀ ਰਹਿਣਾ ਵਾ, ਕਿਉਂਕਿ ਪਿੰਡ ਦੇ ਵਿੱਚ ਦੋ ਹੀ ਛੱਪੜ ਵਾ ਤੇ ਪੂਰੇ ਪਿੰਡ ਦਾ ਪਾਣੀ ਜਿਹੜਾ ਵਾ ਉਹ ਇਹਨਾਂ ਦੋ ਛੱਪੜਾਂ 'ਚ ਪੈਣ ਡਿਆ ਵਾ, ਦੋਵੇਂ ਵੱਡੇ ਛੱਪੜ ਵਾ। ਤੇ ਤੀਜਾ ਜਿਹੜਾ ਛੱਪੜ ਵਾ ਉਹ ਬੰਦ ਕਰਕੇ ਤੇ ਸਾਰੇ ਦਾ ਸਾਰਾ ਪਾਣੀ ਜਿਹੜਾ ਵਾ ਉਹ ਇੱਕ ਛੱਪੜ ਦੇ ਵਿੱਚ ਲਿਆਂਦਾ ਗਿਆ ਸੀਵਰੇਜ ਪਾ ਕੇ। ਤੇ ਉਹਨੂੰ ਵੀ ਤੁਸੀਂ ਜਾਂ ਤਾਂ ਤੀਜਾ ਛੱਪੜ ਵੀ ਚਾਲੂ ਕਰੋ ਤੇ ਉਹਨੂੰ ਡੂੰਘਾ ਕੀਤਾ ਜਾਵੇ ਉਹਨਾਂ ਨੂੰ ਵੀ, ਤੇ ਉਹਨਾਂ ਦਾ ਪਾਣੀ ਦਾ ਨਿਕਾਸ ਬਾਹਰ ਕੀਤਾ ਜਾਵੇ। ਤੁਸੀਂ ਕੁਛ ਕਹਿਣਾ?
ਮੈਂ ਤੇ ਵੀਰ ਇਹੋ ਆਖੂੰਗਾ ਕਿ ਬਈ ਗਲੀਆਂ 'ਚ ਭਰਤੀ ਪਾਉਣ ਦਾ ਤੇ ਕੋਈ ਫਾਇਦਾ ਨਹੀਂ ਆ, ਜਿੰਨਾ ਚਿਰ ਆਪਾਂ ਛੱਪੜ 'ਚੋਂ ਸਫਾਈ ਨਹੀਂ ਕਰਦੇ ਤੇ ਇਹਦਾ ਨਿਕਾਸ ਨਹੀਂ ਬਾਹਰ ਖੇਤਾਂ ਵੱਲ ਕੱਢਦੇ।
ਬਿਲਕੁਲ ਬਿਲਕੁਲ, ਪਾਣੀ ਦਾ ਜਿੰਨਾ ਚਿਰ ਕੋਈ ਨਿਕਾਸ ਨਹੀਂ ਹੁੰਦਾ ਉਨਾ ਚਿਰ ਕੋਈ ਹੱਲ ਨਹੀਂ ਹੈ ਇਹਦਾ।
ਕਿਉਂਕਿ ਆਪਾਂ ਪਾਸੇ-ਪਾਸੇ ਜਿੰਨੀ ਮਰਜ਼ੀ ਭਰਤੀ ਪਾ ਲਈਏ, ਹਾਂ, ਤੇ ਪਾਣੀ ਜਿੱਧਰ ਦੀ ਐਂਟਰ ਕਰਦਾ ਪਾਣੀ ਸੀਵਰੇਜ ਦਾ, ਉਹਦੇ ਰਾਹੀਂ ਫਿਰ ਵਾਪਸ ਚਲੇ ਜਾਣਾ ਵਾ। ਪਾਸੇ ਭਰਤੀ ਪਾਉਣ ਦਾ ਕੋਈ ਫਾਇਦਾ ਨਹੀਂ ਆ। ਇਹ ਆ ਕਿ ਇਹਦਾ ਹੱਲ ਕਰੀਏ, ਸਫਾਈ ਹੋਵੇ ਛੱਪੜ ਦੀ ਤੇ ਇਹਦਾ ਨਿਕਾਸ ਬਾਹਰ ਖੇਤਾਂ 'ਚ ਹੋਵੇ।
ਬਾਕੀ ਸਾਡੀ ਪੰਚਾਇਤ ਅੱਗੇ ਤੇ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਕੰਮਾਂ ਲਈ ਜ਼ਰੂਰ ਧਿਆਨ ਦਿੱਤਾ ਜਾਵੇ। ਤੇ ਬਾਕੀ ਤੁਸੀਂ ਵੇਖੋ ਵੀ ਆ ਛੱਪੜ ਦਾ ਹਾਲ ਵੇਖ ਸਕਦੇ ਜੇ, ਕਈ ਮੈਨੂੰ ਲੱਗਦਾ ਵੀ ਸਾਲ ਹੀ ਹੋ ਗਏ ਆ ਜਿਹੜੀ ਇਹਦੀ ਕਦੇ ਸਫਾਈ ਹੋਈ ਨਹੀਂ। ਮੈਂ ਆਪਣੀ ਸੰਭਾਲ ਦੇ ਵਿੱਚ ਇਹ ਛੱਪੜ ਸਾਫ਼ ਹੁੰਦਾ ਨਹੀਂ ਵੇਖਿਆ।
ਇਹ ਨਾ ਪਹਿਲੋਂ ਨਾ ਕਿਸੇ ਵੀਰ ਦੇ, ਹੁਣ ਇਹ ਨਹੀਂ ਪਤਾ ਕਿਹੜਾ ਵੀਰ ਸੀ, ਉਹਨੇ ਨਾ ਦੱਬ ਸੁੱਟੀ।
ਅੱਛਾ।
ਉਹਨੇ ਤੇ ਆਪਦੇ ਫਾਇਦੇ ਲਈ ਸੁੱਟੀ ਕਿ ਮੈਂ ਮੁੜ ਕੇ ਇਹਦੇ ਲਈ ਕੋਈ ਛੰਨ ਵਗੈਰਾ ਬਣਾ ਲੂੰਗਾ। ਪਰ ਮੁੜ ਕੇ ਉਹਨੇ ਤੇ ਕੀ ਕੱਢਣੀ ਸੀ ਤੇ ਇਹ ਦੱਬ ਗਈ ਵੱਧ। ਕਿ ਜਾਂ ਥੋੜੇ ਕੁ ਹਿੱਸੇ 'ਚ ਹੀ ਇਹ ਹੁਣ ਸਾਰੇ ਛੱਪੜ 'ਚ ਫੈਲ ਗਈ ਆ।
ਅੱਛਾ।
ਇਹ ਹੁਣ ਜੰਗਲ ਹੀ ਬਣ ਗਿਆ ਤੇ ਇਹਦੇ ਕਰਕੇ ਨਾ ਥੱਲੋਂ ਗਾਰ ਵੀ ਵੜੀ ਆ ਤੇ ਉਹ ਸਾਰਾ ਭਰ ਗਿਆ ਵਾ। ਜਿਹਦੇ ਕਰਕੇ ਪਾਣੀ ਉਛਲਣ ਦਿਆ, ਹੁਣ ਬਾਹਰ ਆਉਣ ਦਿਆ ਵਾ। ਤੇ ਹੁਣ ਹੱਲ ਇਹ ਆ ਕਿ ਇਹ ਦੱਬ ਕੱਢੀ ਜਾਵੇ ਸਾਰੀ, ਵਿੱਚੋਂ ਸਫਾਈ ਹੋਵੇ।
ਬਾਕੀ ਪਾਣੀ ਦਾ ਨਿਕਾਸ, ਰਾਣੇ ਵੀਰ, ਛੱਪੜ ਜਿੰਨਾ ਚਿਰ ਸਾਰੇ ਖਾਲੀ ਹੋ ਕੇ ਤੇ ਪਾਣੀ ਦਾ ਨਿਕਾਸ ਬਾਹਰ ਨਹੀਂ ਨਾ ਹੁੰਦਾ ਇਹਨਾਂ ਦਾ, ਤੇ ਓਨਾ ਚਿਰ ਇਹਦਾ ਕੋਈ ਹੱਲ ਨਹੀਂਗਾ।
ਹਾਂ ਹਾਂ, ਉਹ
ਖਾਲੀ ਕਰਕੇ ਡੂੰਘੇ ਜਿੰਨੇ ਮਰਜ਼ੀ ਕਰੀ ਜਾਈਏ ਆਪਾਂ ਇਹਨਾਂ ਨੂੰ।
ਹਾਂ, ਪਰ ਪੋਰੇ ਪੈ ਗਏ ਨਾ, ਇਹ ਪੈਲੀਆਂ ਨਿਕਲਣੇ ਚਾਹੀਦੇ ਆ।
ਹਾਂ, ਪਾਣੀ ਇਹ ਜਿਹੜਾ ਵਾ, ਇਹਦਾ ਪਾਣੀ ਜਿਹੜਾ ਵਾ ਉਹ ਬਾਹਰ ਜਾਣਾ ਚਾਹੀਦਾ ਵਾ ਪੈਲੀਆਂ ਵੱਲ ਨੂੰ। ਪੈਲੀਆਂ ਦੇ ਵਿੱਚ ਜਿਹੜਾ ਪਾਣੀ ਵਰਤਦੇ ਆ, ਉਹ ਥੋੜਾ ਬਹੁਤਾ ਇਹ ਵਰਤੋਂ ਚ ਆਵੇ।
ਹਾਂਜੀ ਹਾਂਜੀ।
ਕਿਉਂਕਿ ਜਿੰਨੀਆਂ ਆਪਣੀਆਂ ਮੋਟਰਾਂ ਬਾਹਰ ਪਾਣੀ ਕੱਢਣ ਡਈਆਂ, ਉਦੋਂ ਜ਼ਿਆਦਾ ਤੇ ਆਪਣਾ ਘਰਾਂ ਦੇ ਵਿੱਚ ਇੰਨੀਆਂ ਮੋਟਰਾਂ ਲੱਗੀਆਂ ਵਾ, ਉਹ ਉਹਨਾਂ ਨਾਲੋਂ ਵੀ ਵਾਧੇਰੇ ਪਾਣੀ ਕੱਢਣ ਡਈਆਂ।
ਪਾਣੀ ਤਾਂ ਹੁਣ ਵੀ ਇਹ ਲਾ ਸਕਦੇ ਟੁੱਲੂ ਪੰਪ, ਪਰ ਗੱਲ ਇਹ ਕਿ ਹੁਣ ਗੰਦ ਜ਼ਿਆਦਾ ਵਾ, ਜਿਹਦੇ ਕਰਕੇ ਟੁੱਲੂ ਪੰਪ ਨਹੀਂ ਚੱਲ ਰਹੇ। ਉਹਦੇ ਕਰਕੇ ਇਹ ਆ ਕਿ ਇਹਦੀ ਸਫਾਈ ਹੋ ਜਾਵੇ ਤੇ ਫਿਰ ਆਪਣੇ ਆਪ ਨਿਕਾਸ ਵੀ ਬਾਹਰ ਕਰਨ।
ਹਾਂ, ਅਜੇ ਵੀ ਤੈਨੂੰ ਲੱਗਦਾ ਆ ਵੀ ਕਿਤੇ ਨਾ ਕਿਤੇ ਸਰਕਾਰ ਕੋਲੋਂ ਟੁੱਲੂ ਪੰਪਾਂ ਦੀ ਉਮੀਦ ਰੱਖਦਾ ਹਾਂ ਤੂੰ?
ਨਹੀਂ, ਟੁੱਲੂ ਪੰਪ ਤੇ ਚਾਹੀਦੇ ਚਾਹੀਦੇ ਆ। ਉਹ ਕਹਿੰਦੇ ਨੇ ਪੰਪ ਜਿਹੜਾ ਨਾ ਉਹ ਕਈ ਕੁਝ ਕਰਾ ਦਿੰਦਾ ਵਾ। ਇਹ ਕਰਕੇ ਨਾ ਜਿੰਨਾ ਚਿਰ ਸਰਕਾਰ ਪੰਪ ਨਹੀਂ ਦਿੰਦੀ, ਓਨਾ ਚਿਰ ਇਹ ਕੰਮ ਹੋਣਾ ਨਹੀਂ ਆ।
ਉਹ ਪੰਪ ਬਹੁਤ ਕੁਝ ਕਰਾ ਦਿੰਦਾ ਵਾ।
ਹਾਂ, ਇਹ ਪੰਪ ਤੇ ਕਈ ਕੁਝ ਕਰਾ ਦਿੰਦਾ ਵਾ।
ਚਲੋ ਠੀਕ ਆ, ਧੰਨਵਾਦ ਵੀਡੀਓ ਵੇਖਣ ਵਾਸਤੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਕਿ ਜਿਹੜੀ ਵੀਡੀਓ ਆ ਇਹ ਸਾਡੀ ਸਾਰੇ ਲੋਕਾਂ ਤੱਕ ਪਹੁੰਚ ਜੇ ਤੇ ਸਰਕਾਰ ਤੱਕ ਵੀ ਪਹੁੰਚ ਜੇ ਕਿ ਵੀ ਇਹ ਜਿਹੜਾ ਵਾ ਇਹ ਕੰਮ ਹੋਣੇ ਚਾਹੀਦੇ ਆ। ਇਹ ਖਾਸ ਕਰਕੇ ਛੱਪੜਾਂ ਦਾ ਪਾਣੀ ਦਾ ਬਾਹਰ ਨਿਕਾਸ ਹੋਣਾ ਚਾਹੀਦਾ ਜੀ। ਧੰਨਵਾਦ।